ਇੱਕ ਪਾਸੇ ਹੜ੍ਹਾਂ ਦੀ ਮਾਰ ਤੇ ਦੂਜੇ ਪਾਸੇ jalandhar ਦੀ ਚਿੱਟੀ ਵੇਈ ਦੇ ਵਿੱਚ ਪਾਣੀ ਹੋਇਆ ਓਵਰਫਲੋ, ਪਰ ਉਸ ਵੇਲੇ ਪ੍ਰਸ਼ਾਸਨ ਤੇ ਐਨਡੀਆਰਐਫ ਦੀਆਂ ਟੀਮਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ ਜਦੋਂ ਇਸ ਦੇ ਵਿੱਚ ਇੱਕ ਵਿਅਕਤੀ ਦੀ ਡੁੱਬਣ ਦੇ ਨਾਲ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚਿਆ ਤੇ ਲਗਾਤਾਰ ਰਾਹਤ ਕਾਰਜ ਕੀਤਾ ਜਾ ਰਿਹਾ, ਕਿਉਂਕਿ ਚਿੱਟੀ ਵੇਈ ਦੇ ਵਿੱਚ ਪਾਣੀ ਲਗਾਤਾਰ ਓਵਰਫਲੋ ਹੋ ਰਿਹਾ ਹੈ। ਉੱਥੇ ਹੀ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਦੇ ਉੱਤੇ ਡੀਐਸਪੀ ਪਹੁੰਚੇ, ਪੁਲਿਸ ਦੇ ਹੋਰ ਮੁਲਾਜ਼ਮ ਪਹੁੰਚੇ। ਐਨਡੀਆਰਐਫ ਦੀਆਂ ਟੀਮਾਂ ਤਾਂ ਪਹਿਲਾਂ ਹੀ ਉੱਥੇ ਤੈਨਾਤ ਨੇ, ਕਿਉਂਕਿ ਲਗਾਤਾਰ ਹੜ੍ਹਾਂ ਦੀ ਸਥਿਤੀ ਦੇ ਮੱਦੇਨਜ਼ਰ ਵੱਡੀ ਟੀਮ ਜਿਹੜੀ ਕਿ ਉੱਥੇ ਪਹੁੰਚੀ ਹੋਈ ਹੈ ਤੇ ਲਗਾਤਾਰ ਰਾਹਤ ਕਾਰਜ ਚਲਾਇਆ ਜਾ ਰਿਹਾ ਹੈ। ਗੋਤਾਖੋਰਾਂ ਦੀ ਟੀਮ ਨੇ ਵੀ ਇਸ ਵਿਅਕਤੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਬਰਾੜ ਸਾਹਿਬ, ਅੱਜ ਜਿਹੜੇ ਇਸ ਚਿੱਟੀ ਵੇਈ ਦੇ ਵਿੱਚ ਕਿਸੇ ਵਿਅਕਤੀ ਦੇ ਵੱਲੋਂ ਜਿਹੜੀ ਆ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਗਈ ਆ, ਤੇ ਉਹਦੇ ਬਾਰੇ ਦੱਸ ਦਿਓ ਕੋਈ ਡਿਟੇਲ।
ਅੱਜ ਪਹਿਲਾਂ ਤਾਂ ਵੈਸੇ ਹੀ ਹੜ੍ਹਾਂ ਦੀ ਸਥਿਤੀ 'ਚ ਸਾਰਾ ਨਾਜ਼ੁਕ ਚੱਲ ਰਹੇ ਨੇ ਤੇ ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਹੈ। ਤੇ ਅੱਜ ਇਸੇ ਲੜੀ 'ਚ ਹੀ ਅੱਜ ਇੱਕ ਸਵੇਰੇ ਪਤਾ ਲੱਗਿਆ ਕਿ ਗੁਰਪ੍ਰੀਤ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਜੋ ਲੋਹੀਆਂ ਦਾ ਰਹਿਣ ਵਾਲਾ ਹੈ, ਉਮਰ ਕਰੀਬ 32 ਕੁ ਸਾਲ, ਤੇ 15 ਕੁ ਦਿਨ ਪਹਿਲਾਂ ਜਿਹੜਾ ਹੈ ਇਹ ਦੁਬਈ ਤੋਂ ਆਇਆ ਸੀਗਾ। ਇਹਦੇ ਫੈਮਿਲੀ 'ਚ ਇੱਕ ਇਹਦੀ ਵਾਈਫ ਹੈ, ਇੱਕ ਛੋਟਾ ਬੱਚਾ ਹੈ 1.5 ਸਾਲ ਦਾ। ਬਟ ਇਹਦੀ ਡੈੱਡ ਬੋਡੀ ਲੱਭਣ ਲਈ ਸਾਡੇ ਕੋਲੇ ਸਾਡੇ ਆਪਣੇ ਜਿਹੜੀ ਸੈਂਟਰ ਗਵਰਨਮੈਂਟ ਦੀ ਐਨਡੀਆਰਐਫ ਦੀ ਟੀਮਾਂ ਲੱਗੀਆਂ। ਅਸੀਂ ਕੁਝ ਪ੍ਰਾਈਵੇਟ ਜਿਹੜੇ ਵੀ ਸੋਰਸ ਹੈਗੇ ਨੇ ਉਹ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ ਅਸੀਂ ਸਾਰੇ ਐਫਰਟਸ ਕਰ ਰਹੇ ਹਾਂ ਤੇ ਸਾਡੀ ਸਾਰਿਆਂ ਦੀ ਸਿੰਪਥੀ ਹੈ ਉਸ ਪਰਿਵਾਰ ਨਾਲ ਜਿਹਦੇ ਨਾਲ ਐਡੀ ਵੱਡੀ ਘਟਨਾ ਵਾਪਰੀ ਹੈ, ਤੇ ਸਾਡੀ ਹਰ ਤਰ੍ਹਾਂ ਦੇ ਐਫਰਟਸ ਹੈ ਕਿ ਅਸੀਂ ਇਸ ਡੈੱਡ ਬੋਡੀ ਨੂੰ ਵੀ ਲੱਭੀਏ।
ਸੋ ਦੱਸ ਦਈਏ ਕਿ ਲਗਾਤਾਰ ਹੁਣ ਇਸ ਮਾਮਲੇ ਦੇ ਵਿੱਚ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ punjab ਦੇ ਵਿੱਚ ਪਹਿਲਾਂ ਹੀ ਹੜ੍ਹਾਂ ਕਰਕੇ ਲੋਕ ਕਾਫੀ ਪਰੇਸ਼ਾਨ ਨੇ, ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਹੈ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਨੂੰ ਲੈ ਕੇ ਹੁਣ ਘਰ ਵੀ ਖਰਾਬ ਹੁੰਦੇ ਨਜ਼ਰ ਆ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।